ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਫਸਟ ਕਲੈਕਸ਼ਨਾਂ ਜੋ ਲੈ ਕੇ ਆਈ ਹਾਂ, ਪਲਾਜ਼ੋ ਜਿਹੜਾ ਬਾਟਮ ਆਏਗਾ ਇਹਦਾ ਚਿਕਨਕਾਰੀ ਵਰਕ ਵਾਲਾ ਤੇ ਨਾਲ ਐਮਬ੍ਰੋਇਡਰੀ ਪੈਚ ਵਰਕ ਵਾਲੀ ਆਏਗੀ। ਸ਼ਰਟ ਪ੍ਰਿੰਟਡ ਆਏਗੀ ਕੈਮਰਿਕ ਕਾਟਨ ਦੀ, ਬਾਟਮ ਕਾਟਨ ਦਾ ਆਏਗਾ। ਦੁਪੱਟਾ ਜਿਹੜਾ ਆਏਗਾ ਉਹ ਤੁਹਾਨੂੰ ਕੋਟਾ ਦਾ ਮਿਲੇਗਾ, ਪਲੇਨ ਦੁਪੱਟਾ ਆਏਗਾ, ਕੋਟਾ ਚੈੱਕ ਜਿਹੜਾ ਹੁੰਦਾ ਉਹ ਵਾਲਾ ਆਏਗਾ। ਬਾਕੀ ਇਹਦੇ 'ਤੇ ਕੋਈ ਹੋਰ ਵਰਕ ਵਗੈਰਾ ਜਾਂ ਲੈਸ ਵਗੈਰਾ ਨਹੀਂ ਲੱਗੀ। ਕਲਰ ਸਾਰੇ ਅਵੇਲੇਬਲ ਨੇ। ਸ਼ਰਟ ਨਾਲ ਦੀ ਐਮਬ੍ਰੋਇਡਰੀ ਕੰਟਰਾਸਟ ਕਰਕੇ ਬਾਟਮ 'ਤੇ ਬਣਾਈ ਗਈ ਹੈ। ਕੱਟ ਵਰਕ ਵਾਲਾ ਬਾਟਮ ਹੈ। ਬਟ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਆ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਅਤੇ ਜੋ ਵੀ ਕੁਐਰੀ ਹੋਏਗੀ ਮੈਸੇਜ ਕਰ ਸਕਦੇ ਹੋ ਨੰਬਰ 'ਤੇ ਜਾ ਕੇ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਕਾਟਨ ਦੀ ਸ਼ਰਟ ਹੈ, ਪ੍ਰਿੰਟਡ ਕਾਟਨ ਦਾ ਬਾਟਮ ਹੈ ਪਲੇਨ ਅਤੇ ਦੁਪੱਟਾ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲੇਗਾ। ਇਹਦੇ ਵਿੱਚ ਕਲਰ ਕਾਫੀ ਹੁੰਦੇ ਨੇ ਨਵੇਂ, ਆਏ ਦਿਨ ਕੋਈ ਨਾ ਕੋਈ ਨਵਾਂ ਕਲਰ ਇਹਦੇ ਵਿੱਚ ਐਡ ਹੁੰਦਾ। ਸਿਰਫ ਤੇ ਸਿਰਫ 750 ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਪਿਓਰ ਸ਼ਿਫੋਨ ਦਾ ਦੁਪੱਟਾ, ਕਢਾਈ ਹੋਈ ਹੈ, ਪਾਕਿਸਤਾਨੀ ਸਟਾਈਲ ਦੀ ਵਰਕ ਹੋਇਆ ਹੈ ਦੁਪੱਟੇ 'ਤੇ ਸਾਰੇ। ਅਤੇ ਬਾਕੀ ਇਹਨਾਂ ਬਾਰੇ ਵੀ ਅਗਰ ਕੋਈ ਹੋਰ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਅੱਜ ਮੈਂ ਮਿਕਸ ਮੈਚ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਸਾਰਿਆਂ ਦੇ ਸਾਰੇ ਕਲਰ ਐਡ ਨਹੀਂ ਕੀਤੇ ਇੱਥੇ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਬਣ ਜਾਣੀ ਸੀ। ਚਾਰ ਪੰਜ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਜਾਰਜਟ ਦੀ ਸ਼ਰਟ, ਜਾਰਜਟ ਦਾ ਬਾਟਮ ਤੇ ਜਾਰਜਟ ਦਾ ਦੁਪੱਟਾ ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ। ਬੂਟੀ ਵਰਕ ਹੋਇਆ ਹੈ ਦੁਪੱਟੇ 'ਤੇ ਅਤੇ ਬਾਟਮ 'ਤੇ। ਸ਼ਰਟ ਪ੍ਰਿੰਟਡ ਆਏਗੀ, ਦੁਪੱਟੇ 'ਤੇ ਸਾਈਡਾਂ 'ਤੇ ਲੈਸ ਲੱਗੀ ਆ, same as it is colour ਆਏਗਾ। ਜਿਹੜੇ ਬਾਟਮ ਦਾ ਤੇ ਦੁਪੱਟੇ ਦਾ ਫੈਬਰਿਕ ਉਹ ਜਾਰਜਟ ਹੈ, ਸ਼ਰਟ ਦਾ ਫੈਬਰਿਕ ਵੀ ਜਾਰਜਟ ਹੈ। ਪ੍ਰਾਈਜ਼ ਇਹਦਾ ਸਿਰਫ ਤੇ ਸਿਰਫ 520 ਰੁਪਏ, free shipping charges all over India. ਹੋਰ ਵੀ ਇਹਦੇ ਵਿੱਚ ਆਪਸ਼ਨ ਹੈਗੇ ਨੇ, ਉਹ ਵੇਖਣੇ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇੱਥੇ ਮੈਂ ਇਹਨਾਂ ਦੇ ਸਾਰੇ ਆਪਸ਼ਨ ਨਹੀਂ ਐਡ ਕੀਤੇ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸਾਰੀਆਂ ਅਵੇਲੇਬਲ ਨੇ। ਬਾਏ ਕਰਨਾ ਜਾਂ ਇਹਨਾਂ ਦੇ ਬਾਰੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.